ਹਾਂਜੀ, ਕੀ ਹਾਲ ਚਾਲ ਹੈ ਜੀ ਸਭ ਦੇ? ਅੱਜ ਆਪਾਂ ਤੁਹਾਡੇ ਨਾਲ ਇੱਕ ਐਸੀ ਸਟੋਰੀ ਦੀ ਗੱਲ ਕਰਨੀ ਆ, ਜਿਹੜੀ ਸਟੋਰੀ ਲਗਭਗ Money Heist ਵਰਗੀ ਆ। Money Heist ਦੇ Professor ਵਾਂਗੂ ਇੱਕ ਬੰਦੇ ਨੇ ਆਪਣੇ ਆਪ ਨੂੰ ਬਣਾਉਣਾ ਚਾਹਿਆ ਤੇ ਉਹਨੇ ਇੱਕ ਕਤਲ ਕੀਤਾ ਤੇ ਕਤਲ ਤੋਂ ਬਾਅਦ ਉਹਨੇ ਆਪਣੇ ਪਲਾਨ A ਤੇ ਪਲਾਨ B ਰੱਖੇ। ਸੋ ਉਹਨੇ ਸੇਮ ਸੋਚਿਆ ਵੀ ਜੇ ਪੁਲਿਸ ਨੇ ਮੈਨੂੰ ਫੜ ਲਿਆ ਤਾਂ ਮੈਂ ਕੀ ਕੀ ਕਰਨਾ, ਜੇ ਪੁਲਿਸ ਨੇ ਮੈਨੂੰ ਨਾ ਫੜਿਆ ਤਾਂ ਮੈਂ ਕੀ ਕੀ ਕਰਨਾ। ਸੋ ਇਹ ਕਹਾਣੀ ਹੈ ਜੀ ਇੱਕ ਗੌਰਵ ਜੈਨ ਨਾਂ ਦੇ ਬੰਦੇ ਦੀ, ਜਿਹੜਾ ਕਿ ਰਾਜਸਥਾਨ ਦੇ ਕੋਟਾ 'ਚ ਰਹਿੰਦਾ ਸੀ। ਸੋ ਅੱਜ ਆਪਾਂ ਤੁਹਾਨੂੰ ਇਹ ਕਹਾਣੀ ਸੁਣਾਵਾਂਗੇ ਪੂਰੀ। ਸੋ ਇਹ ਕਹਾਣੀ ਬਹੁਤ ਜ਼ਿਆਦਾ ਇੰਟਰਸਟਿੰਗ ਆ, ਐਂਡ ਤੱਕ ਜਰੂਰ ਸੁਣਿਓ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਆਪਾਂ ਕਰਦੇ ਹਾਂ ਸਟੋਰੀ ਸਟਾਰਟ। ਸੋ ਜੀ ਤੇਰਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਜਦੋਂ ਇੱਕ ਕੁੜੀ ਟਿਊਸ਼ਨ ਪੜ੍ਹਨ ਲਈ ਘਰੋਂ ਜਾਂਦੀ ਆ, ਪਰ ਉਹ ਵਾਪਸ ਨਹੀਂ ਆਉਂਦੀ। ਸੋ ਉਹ ਜਦੋਂ ਵਾਪਸ ਨਹੀਂ ਆਉਂਦੀ ਤਾਂ ਉਸਦੇ ਘਰ ਦੇ ਟੈਨਸ਼ਨ ਲੈਂਦੇ ਆ ਤੇ ਉਸ ਤੋਂ ਬਾਅਦ ਉਹ ਉਸ ਨੂੰ ਉਸਦੇ ਟੀਚਰ ਦੇ ਘਰੇ ਦੇਖਣ ਜਾਂਦੇ ਆ। ਜਦੋਂ ਉਹ ਉੱਥੇ ਜਾਂਦੇ ਆ ਤਾਂ ਉਹਨਾਂ ਨੂੰ ਉੱਥੇ ਇੱਕ ਚੱਪਲ ਮਿਲਦੀ ਆ, ਜਿਹੜੀ ਚੱਪਲ ਉਹ ਸਕੂਲ ਮਤਲਬ ਉਸਦੇ ਅਧਿਆਪਕ ਦੇ ਘਰ ਦੇ ਬਾਹਰ ਪਈ ਸੀ। ਸੋ ਉਸ ਤੋਂ ਬਾਅਦ ਉਸਦੇ ਘਰ ਦੇ ਦੇਖਦੇ ਆ ਵੀ ਉਸ ਘਰੇ ਜਿੰਦਾ ਲੱਗਿਆ ਹੋਇਆ, ਤਾਂ ਥੋੜ੍ਹੀ ਦੂਰ ਹੀ ਜੋ ਗੌਰਵ ਜੈਨ ਦੇ ਨਾਮ ਦੇ ਬੰਦੇ ਕੋਲ ਉਹ ਕੁੜੀ ਪੜ੍ਹਨ ਜਾਂਦੀ ਸੀ, ਸੋ ਉਸਦੇ ਮਾਂ ਪਿਓ ਥੋੜ੍ਹੀ ਦੂਰ ਦੋ ਚਾਰ ਘਰ ਛੱਡ ਕੇ ਰਹਿੰਦੇ ਸੀ। ਸੋ ਕੁੜੀ ਦੇ ਘਰ ਦੇ ਉਹ ਘਰੇ ਜਾਂਦੇ ਆ ਤੇ ਕਹਿੰਦੇ ਆ ਵੀ ਸਾਡੀ ਕੁੜੀ ਅੱਜ ਟਿਊਸ਼ਨ ਪੜ੍ਹਨ ਆਈ ਸੀ, ਪਰ ਉਹ ਸ਼ਾਮ ਨੂੰ ਵਾਪਸ ਨਹੀਂ ਗਈ, ਅੱਗੇ ਉਹ ਇਸ ਟਾਈਮ 'ਤੇ ਚਲੀ ਜਾਂਦੀ ਆ। ਤਾਂ ਉਸ ਤੋਂ ਬਾਅਦ ਉਸਦੇ ਘਰ ਦੇ ਨਾਲ ਗੌਰਵ ਜੈਨ ਦੇ ਘਰ ਦੇ, ਮਤਲਬ ਉਸ ਕੁੜੀ ਦਾ ਟੀਚਰ ਸੀ ਜੋ, ਉਹਦੇ ਘਰ ਦੇ ਆ ਕੇ, ਉਹਨਾਂ ਕੋਲ ਚਾਬੀ ਸੀ ਤਾਂ ਉਹਨਾਂ ਨੇ ਉਸ ਗੇਟ ਖੋਲ੍ਹਿਆ। ਜਦੋਂ ਗੇਟ ਖੋਲ੍ਹ ਕੇ ਘਰ ਦੇ ਵਿੱਚ ਐਂਟਰ ਕਰਦੇ ਆ ਤਾਂ ਉਹ ਦੇਖਦੇ ਆ ਕਿ ਸਾਹਮਣੇ ਕੁੜੀ ਦੀ ਲਾਸ਼ ਪੱਖੇ ਨਾਲ ਲਟਕ ਰਹੀ ਹੁੰਦੀ ਆ। ਸੋ ਦੇਖਣ ਸਾਰ ਉਹਨਾਂ ਨੂੰ ਲੱਗਦਾ ਵੀ ਇਹ ਕੁੜੀ ਨੇ ਖੁਦਕੁਸ਼ੀ ਕੀਤੀ ਆ, ਪਰ ਉਸ ਤੋਂ ਬਾਅਦ ਜਦੋਂ ਉਹ ਗੌਰ ਨਾਲ ਦੇਖਦੇ ਆ ਤਾਂ ਕੁੜੀ ਦੇ ਹੱਥ ਪੈਰ ਬੰਨੇ ਹੋਏ ਸੀ। ਫਿਰ ਉਹਨਾਂ ਨੂੰ ਲੱਗਦਾ ਵੀ ਕੋਈ ਹੱਥ ਪੈਰ ਬੰਨ੍ਹ ਕੇ ਖੁਦਕੁਸ਼ੀ ਕਿਵੇਂ ਕਰ ਸਕਦਾ। ਸੋ ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਪੁਲਿਸ ਆਉਂਦੀ ਆ, ਪੁਲਿਸ ਉਸ ਕੁੜੀ ਨੂੰ ਥੱਲੇ ਲਾਹੁੰਦੀ ਆ। ਤਾਂ ਉਸ ਤੋਂ ਬਾਅਦ ਉੱਥੋਂ ਆਪਣੇ ਜੋ ਵੀ ਸਬੂਤ ਮਿਲਦੇ ਆ ਉਹ ਸਾਰੇ ਇਕੱਠੇ ਕਰਦੀ ਆ। ਉਸ ਤੋਂ ਬਾਅਦ ਕੁੜੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਸੋ ਜਿਵੇਂ ਹੀ ਇਹ ਖਬਰ ਆਉਂਦੀ ਆ ਤਾਂ ਇਹ ਖਬਰ ਕਾਫੀ ਜ਼ਿਆਦਾ ਉੱਥੇ ਚਰਚਾ 'ਚ ਆ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਉੱਪਰ ਪ੍ਰੈਸ਼ਰ ਬਣਨਾ ਸਟਾਰਟ ਹੋ ਜਾਂਦਾ ਵੀ ਇੱਕ ਇੱਥੇ ਨਾਬਾਲਗ ਕੁੜੀ ਦਾ, ਜਿਹਦੀ ਸਿਰਫ ਪੰਦਰਾਂ ਕੁ ਸਾਲ ਉਮਰ ਸੀ, ਉਸ ਦਾ ਰੇਪ ਤੇ ਕਤਲ ਹੋਇਆ। ਸੋ ਉਸ ਤੋਂ ਬਾਅਦ ਪੁਲਿਸ ਤੁਰੰਤ ਹਰਕਤ ਵਿੱਚ ਆਉਂਦੀ ਆ ਤੇ ਪੁਲਿਸ ਆਪਣੀ ਟੀਮਾਂ ਬਣਾ ਲੈਂਦੀ ਆ, ਜਿਹਦੇ ਵਿੱਚ ਲਗਭਗ ਦੋ ਤੋਂ ਤਿੰਨ ਸੌ ਪੁਲਿਸ ਕਰਮਚਾਰੀ ਇਸ ਕੇਸ ਨੂੰ ਸੁਲਝਾਉਣ ਵਿੱਚ ਲੱਗ ਜਾਂਦੇ ਆ, ਕਿਉਂਕਿ ਇਹ ਖਬਰਾਂ ਵਿੱਚ ਬਹੁਤ ਜ਼ਿਆਦਾ ਚੱਲਣ ਲੱਗ ਜਾਂਦਾ।
ਤੇ ਪੁਲਿਸ ਦੇ ਉੱਪਰ ਪ੍ਰੈਸ਼ਰ ਬਣ ਜਾਂਦਾ। ਸੋ ਉਸ ਤੋਂ ਬਾਅਦ ਪੁਲਿਸ ਉਹਨੂੰ ਥਾਂ ਥਾਂ ਲੱਭਦੀ ਆ ਵੀ ਗੌਰਵ ਜੈਨ ਸਾਨੂੰ ਕਿਤੇ ਨਾ ਕਿਤੇ ਲੱਭੇ, ਪਰ ਉਹ ਕਿਤੇ ਲੱਭਦਾ ਨਹੀਂ। ਤਾਂ ਉਸਦੇ ਕੁਝ ਫਰੈਂਡ ਦੱਸਦੇ ਆ ਵੀ ਗੌਰਵ ਜੈਨ ਇਸ ਕੁੜੀ ਨੂੰ ਪਿਆਰ ਕਰਦਾ ਸੀ, ਇੱਕ ਤਰਫਾ ਪਿਆਰ ਸੀ ਤੇ ਉਹਨੂੰ ਪਤਾ ਸੀ ਵੀ ਕੁੜੀ ਨੇ ਮੈਨੂੰ ਹਾਂ ਨਾ ਨਹੀਂ ਕਰਨੀ, ਪਰ ਉਹ ਫਿਰ ਵੀ ਪਿਆਰ ਕਰਦਾ ਸੀ, ਹੋ ਸਕਦਾ ਵੀ ਉਹਨੇ ਹੀ ਮਾਰੀ ਹੋਵੇ। ਸੋ ਪੁਲਿਸ ਦਾ ਸ਼ੱਕ ਉਸ ਉੱਪਰ ਤਾਂ ਸੀ ਕਿਉਂਕਿ ਪੁਲਿਸ ਨੂੰ ਪਤਾ ਸੀ ਵੀ ਮੌਤ, ਜਦੋਂ ਲੜਕੀ ਦੀ ਮੌਤ ਹੋਈ ਉਸ ਤੋਂ ਬਾਅਦ ਗੌਰਵ ਜੈਨ ਘਰ ਨਹੀਂ ਸੀ ਤੇ ਘਰ ਵਾਪਸ ਨਹੀਂ ਆਇਆ। ਸੋ ਉਸ ਤੋਂ ਬਾਅਦ ਗੌਰਵ ਜੈਨ ਦੀ ਇੱਕ ਭੈਣ ਗੁੜਗਾਉਂ ਵਿੱਚ ਰਹਿੰਦੀ ਸੀ। ਪੁਲਿਸ ਉੱਥੇ ਵੀ ਛਾਪਾ ਮਾਰਦੀ ਆ ਤੇ ਉਸਦੇ ਬਾਕੀ ਰਿਸ਼ਤੇਦਾਰਾਂ ਦੇ ਘਰੇ ਵੀ ਛਾਪਾ ਮਾਰਦੀ ਆ ਤੇ ਪੁਲਿਸ ਉਸਦੀ ਭੈਣ ਦੇ ਘਰ ਦੇ ਬਾਹਰ ਕੁਛ ਆਪਣੇ ਪੁਲਿਸ ਕਰਮਚਾਰੀਆਂ ਨੂੰ ਸਿਵਲ ਵਰਦੀ ਵਿੱਚ ਛੱਡ ਦਿੰਦੀ ਆ ਵੀ ਤੁਸੀਂ ਇਸ ਘਰ 'ਤੇ ਗੌਰ ਰੱਖਣੀ ਆ ਵੀ ਉਹ ਕਿਤੇ ਨਾ ਕਿਤੇ ਇੱਥੇ ਕੰਟੈਕਟ ਕਰੂਗਾ, ਜਾਂ ਜੋ ਵੀ ਉਸਦੇ ਨੇੜਲੇ ਬੰਦੇ ਸੀ ਉਹਨਾਂ ਸਾਰਿਆਂ ਨਾਲ ਪੁਲਿਸ ਉਹਨਾਂ ਉੱਪਰ ਨਜ਼ਰ ਰੱਖਦੀ ਆ। ਸੋ ਉਸ ਤੋਂ ਬਾਅਦ ਇਸ ਕਤਲ ਤੋਂ ਬਾਅਦ ਜਾਣੀ ਕਿ ਤੇਰ੍ਹਾਂ ਫਰਵਰੀ ਦੋ ਹਜ਼ਾਰ ਬਾਈ ਤੋਂ ਸੱਤਾਂ ਦਿਨਾਂ ਬਾਅਦ ਗੌਰਵ ਜੈਨ ਆਪਣੀ ਭੈਣ ਦੇ ਘਰੇ ਆਉਂਦਾ। ਜਿਵੇਂ ਹੀ ਆਉਂਦਾ ਤਾਂ ਪੁਲਿਸ ਉਸ ਨੂੰ ਫੜ ਲੈਂਦੀ ਆ। ਸੋ ਹੁਣ ਕਹਾਣੀ ਘੁੰਮਦੀ ਆ ਜਦੋਂ ਉਸ ਨੂੰ ਫੜਿਆ ਜਾਂਦਾ ਤੇ ਉਸ ਨੂੰ ਪੁੱਛਿਆ ਜਾਂਦਾ ਤੂੰ ਇਹ ਸਾਰਾ ਕੁਝ ਕਿਉਂ ਕੀਤਾ ਤੇ ਕਿਵੇਂ ਕੀਤਾ। ਸੋ ਜੋ ਕੁਝ ਉਸਨੇ ਪੁਲਿਸ ਨੂੰ ਦੱਸਿਆ ਉਸਨੇ ਪੁਲਿਸ ਨੂੰ ਬਹੁਤ ਜ਼ਿਆਦਾ ਹੈਰਾਨ ਕੀਤਾ। ਸੋ ਉਸਦੇ ਦੱਸਣ ਦੇ ਅਨੁਸਾਰ ਉਹ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਕੁੜੀ ਉਸ ਨੂੰ ਪਸੰਦ ਨਹੀਂ ਸੀ ਕਰਦੀ ਕਿਉਂਕਿ ਉਸ ਨੂੰ ਟੀਚਰ ਸਮਝਦੀ ਸੀ ਤੇ ਕੁੜੀ ਸਿਰਫ ਪੰਦਰਾਂ ਸਾਲਾਂ ਦੀ ਸੀ, ਇਸ ਦੀ ਉਮਰ ਜ਼ਿਆਦਾ ਸੀ। ਸੋ ਇਸਨੇ ਕਈ ਵਾਰ ਗੱਲੀਂ ਬਾਤੀਂ ਉਸ ਨੂੰ ਬੁਲਾਉਣਾ ਚਾਹਿਆ ਗਲਤ ਤਰੀਕੇ ਨਾਲ, ਪਰ ਉਸਨੇ ਉਸ ਨੂੰ ਉਸਦਾ ਹੁੰਗਾਰਾ ਨਹੀਂ ਦਿੱਤਾ। ਸੋ ਉਸ ਤੋਂ ਬਾਅਦ ਉਸਨੇ ਡਿਸਾਈਡ ਕੀਤਾ ਕਿ ਹੁਣ ਜਿਹੜੀ ਵੈਲੈਂਟਾਈਨ ਡੇ ਆਊਗਾ ਉਸ ਦਿਨ ਮੈਂ ਇਹਨੂੰ ਪ੍ਰਪੋਜ਼ ਕਰੂੰਗਾ, ਜੇ ਇਹਨੇ ਮੈਨੂੰ ਜਵਾਬ ਦਿੱਤਾ ਤਾਂ ਫਿਰ ਇਹਨੂੰ ਮੈਂ ਮਾਰ ਦੂੰਗਾ। ਸੋ ਫਿਰ ਉਹਨੇ ਸੋਚਿਆ ਵੀ ਜੇ ਮੈਂ ਇਹਨੂੰ ਮਾਰ ਦਿੱਤਾ ਤਾਂ ਮੈਨੂੰ ਪੁਲਿਸ ਫੜੂਗੀ। ਉਸ ਤੋਂ ਬਾਅਦ ਉਸਨੇ ਫਿਲਮਾਂ ਦੇਖਣੀਆਂ ਸਟਾਰਟ ਕੀਤੀਆਂ ਵੀ ਕਿਹੜੀਆਂ ਫਿਲਮਾਂ ਨੇ ਜਿਨ੍ਹਾਂ ਵਿੱਚ ਕਿਸੇ ਨੂੰ ਮਾਰਿਆ ਜਾਂਦਾ ਅਤੇ ਉਸ ਤੋਂ ਬਾਅਦ ਬਚਿਆ ਜਾਂਦਾ। ਸੋ ਜਦੋਂ ਉਹ ਮੂਵੀ ਦੇਖ ਰਿਹਾ ਹੁੰਦਾ ਤਾਂ ਉਸ ਤੋਂ ਬਾਅਦ ਉਹ ਇੱਕ ਬਾਜੀਗਰ ਮੂਵੀ ਦੇਖਦਾ ਜਿਹਦੇ ਵਿੱਚ ਸ਼ਾਹਰੁਖ ਖਾਨ ਕਿਸੇ ਬੰਦੇ ਨੂੰ ਗਲ ਘੁੱਟ ਕੇ ਮਾਰਦਾ। ਸੋ ਉਸ ਨੂੰ ਇਹ ਸੀਨ ਪਸੰਦ ਆਉਂਦਾ ਅਤੇ ਉਸਦੇ ਦੱਸਣ ਦੇ ਅਨੁਸਾਰ ਉਸਨੇ ਲਗਾਤਾਰ ਦੋ ਘੰਟੇ ਇਹੀ ਸੀਨ ਦੇਖਿਆ ਵੀ ਕਿਵੇਂ ਕਿਸੇ ਨੂੰ ਮਾਰਿਆ ਜਾ ਸਕਦਾ ਗਲ ਘੁੱਟ ਕੇ। ਸੋ ਜਦੋਂ ਉਹ ਲਗਾਤਾਰ ਇਸ ਸੀਨ ਨੂੰ ਦੇਖਦਾ ਤਾਂ ਉਸਦੇ ਦਿਮਾਗ ਵਿੱਚ ਬੈਠ ਜਾਂਦਾ ਵੀ ਮੈਂ ਗਲ ਘੁੱਟ ਕੇ ਕਿਸੇ ਨੂੰ ਕਿਵੇਂ ਮਾਰਨਾ। ਸੋ ਉਸ ਤੋਂ ਬਾਅਦ ਅਗਲਾ ਸੀ ਵੀ ਜੇ ਹੁਣ ਮੈਂ ਕਤਲ ਕਰਤਾ ਤਾਂ ਮੈਂ ਭੱਜੂਗਾ ਕਿਵੇਂ। ਫਿਰ ਉਹ ਆਪਣੇ ਦਿਮਾਗ ਲਾਉਂਦਾ ਵੀ ਮੈਂ ਕੁੜੀ ਬਣ ਕੇ ਭੱਜੂਗਾ, ਕਿਉਂਕਿ ਜੇ ਮੈਂ ਸੇਮ ਗੌਰਵ ਜੈਨ ਬਣਿਆ ਰਿਹਾ ਪੁਲਿਸ ਕਦੇ ਨਾ ਕਦੇ ਮੈਨੂੰ ਫੜ ਲੂਗੀ। ਉਸ ਦੀ ਭੈਣ ਵੀ ਉਸਦੇ ਘਰੇ ਪਹਿਲਾਂ ਰਹਿੰਦੀ ਹੁੰਦੀ ਸੀ ਵਿਆਹ ਤੋਂ ਪਹਿਲਾਂ। ਸੋ ਉਸ ਦੇ ਕੁਝ ਕੱਪੜੇ ਪਏ ਸੀ। ਉਸ ਤੋਂ ਬਾਅਦ ਉਸਨੇ YouTube ਦੇ ਉੱਤੇ ਮੇਕਅਪ ਦੇ ਕੁਝ ਵੀਡੀਓ ਦੇਖੀਆਂ, ਜਿਹ ਤੋਂ ਬਾਅਦ ਉਸਨੇ ਮੇਕਅਪ ਕਰਨਾ ਸਟਾਰਟ ਕੀਤਾ ਅਤੇ ਕੁੜੀ ਦੀ ਸ਼ਕਲ ਬਣਾਉਣੀ ਸਟਾਰਟ ਕੀਤੀ। ਉਸ ਤੋਂ ਬਾਅਦ ਉਸਨੇ ਕੁੜੀ ਵਾਂਗੂ ਤੁਰਨਾ ਸਟਾਰਟ ਕੀਤਾ। ਇਹ ਸਾਰੀ ਉਹ ਪ੍ਰੈਕਟਿਸ ਕਰ ਰਿਹਾ ਸੀਗਾ ਤੇਰ੍ਹਾਂ ਨਵੰਬਰ ਸੌਰੀ ਤੇਰ੍ਹਾਂ ਫਰਵਰੀ ਦੋ ਹਜ਼ਾਰ ਬਾਈ ਤੋਂ ਪਹਿਲਾਂ। ਅਤੇ ਇਸ ਤੋਂ ਬਾਅਦ ਜਿਵੇਂ ਹੀ ਉਸਨੇ ਇਹ ਸਾਰਾ ਕੁਛ ਉਸਨੂੰ ਹੋਇਆ ਵੀ ਮੈਂ ਹਾਂ ਸਭ ਕੁਛ ਸਹੀ ਕਰਤਾ, ਪਰ ਉਸਨੇ ਇੱਕ ਟਰਾਇਲ ਬੇਸ 'ਤੇ ਉਸਨੇ ਉਸ ਤੋਂ ਬਾਅਦ ਇੱਕ ਹਰਿਦੁਆਰ ਦੀ ਟਿਕਟ ਬੁੱਕ ਕੀਤੀ ਕਿਸੇ ਬੱਸ ਏਜੰਸੀ ਕੋਲ ਜਾ ਕੇ, ਜਿਹੜੇ ਟਰੈਵਲ ਏਜੰਟ ਹੁੰਦੇ ਆ, ਉਹਨਾਂ ਨੂੰ ਕਿਹਾ ਵੀ ਮੈਂ ਹਰਿਦੁਆਰ ਜਾਣਾ, ਅਤੇ ਉਸਨੇ ਇੱਕ ਮਨਾਕਸ਼ੀ ਨਾਮ ਦੀ ਕੁੜੀ ਦੇ ਨਾਮ 'ਤੇ ਇਹ ਟਿਕਟ ਖਰੀਦੀ। ਸੋ ਉਸਨੇ ਮਨਾਕਸ਼ੀ ਖੁਦ ਹੀ ਬਣਨਾ ਸੀ, ਸੋ ਇਸ ਲਈ ਉਸਨੇ ਪਹਿਲਾਂ ਮਨਾਕਸ਼ੀ ਦੇ ਨਾਂ ਦੀ ਟਿਕਟ ਬੁੱਕ ਕੀਤੀ ਅਤੇ ਉਸ ਤੋਂ ਬਾਅਦ ਉਹ ਇੱਕ ਦਿਨ ਬੱਸ ਸਟਾਪ ਦੇ ਉੱਪਰ ਗਿਆ ਕੁੜੀ ਬਣ ਕੇ, ਉੱਦਾਂ ਹੀ ਕੱਪੜੇ ਪਾ ਕੇ, ਉੱਦਾਂ ਹੀ ਤੁਰ ਕੇ, ਅਤੇ ਉੱਥੇ ਤਕਰੀਬਨ ਇੱਕ ਘੰਟਾ ਉਹ ਖੜ੍ਹਾ ਰਿਹਾ। ਤਾਂ ਉਸਨੂੰ ਕਿਸੇ ਨੇ ਵੀ ਗਲਤ ਨਜ਼ਰ ਨਾਲ ਨਹੀਂ ਦੇਖਿਆ ਵੀ ਇਹ ਕਿੱਦਾਂ ਦਾ ਬੰਦਾ ਵੀ ਜਾਂ ਇਹ ਕੁੜੀ ਬਣਿਆ ਹੋਇਆ। ਸੋ ਇਸ ਤਰ੍ਹਾਂ ਉਸਨੂੰ ਇਹ ਹੋ ਗਿਆ ਵੀ ਹਾਂ, ਹੁਣ ਮੈਂ ਇੱਕ ਕੁੜੀ ਦੀ ਪਰਫੈਕਟ ਸ਼ਕਲ ਲੈ ਸਕਦਾ। ਸੋ ਉਸ ਤੋਂ ਬਾਅਦ ਉਸਨੇ ਇਹ ਸਭ ਕੁਛ ਕਰਨ ਤੋਂ ਬਾਅਦ ਫਿਰ ਆਈ ਤੇਰ੍ਹਾਂ ਫਰਵਰੀ ਦੋ ਹਜ਼ਾਰ ਬਾਈ। ਸੋ ਪਹਿਲਾਂ ਉਸਨੇ ਇਹ ਸਾਰਾ ਕੁਛ ਇਸ ਦਿਨ ਨਹੀਂ ਸੀ ਕਰ ਪਾਉਣਾ, ਕਿਉਂਕਿ ਕੁੜੀ ਨੇ ਤੇਰ੍ਹਾਂ ਫਰਵਰੀ ਨੂੰ ਛੁੱਟੀ ਲਈ ਹੋਈ ਸੀ, ਉਹਨਾਂ ਦਾ ਕੋਈ ਫੰਕਸ਼ਨ ਸੀ, ਉਹਨੇ ਉੱਥੇ ਜਾਣਾ ਸੀ। ਪਰ ਇਸ ਨੇ ਕੁੜੀ ਦੇ ਘਰੇ ਫੋਨ ਕਰਕੇ ਕਿਹਾ, ਜੋ ਇਸਦੀ ਸਟੂਡੈਂਟ ਸੀ, ਵੀ ਇਹਦੇ ਪੇਪਰ ਨੇ, ਇਹਦਾ ਅੱਗੇ ਐਗਜ਼ਾਮ ਆ ਰਹੇ ਨੇ, ਸੋ ਇਹਦੀ ਪੜ੍ਹਾਈ ਪਿੱਛੇ ਰਹਿ ਜਾਣੀ ਆ। ਸੋ ਇਹਨੇ ਕੁੱਲ ਮਿਲਾ ਕੇ ਬਹਾਨਾ ਬਣਾਇਆ ਅਤੇ ਉਸਦੇ ਘਰਦਿਆਂ ਨੂੰ ਪੂਰਾ ਕਨਵਿੰਸ ਕੀਤਾ ਵੀ ਇਹ ਮੇਰੇ ਕੋਲ ਟਿਊਸ਼ਨ ਪੜ੍ਹਨ ਆਵੇ। ਜਦੋਂ ਇਸ ਕੋਲ ਕੁੜੀ ਟਿਊਸ਼ਨ ਪੜ੍ਹਨ ਆਈ ਤਾਂ ਇਸਨੇ ਉਸਨੂੰ ਪ੍ਰਪੋਜ਼ ਕੀਤਾ। ਕੁੜੀ ਨੇ ਇਸ ਨੂੰ ਸਿੱਧਾ ਹੀ ਇਨਕਾਰ ਕਰ ਦਿੱਤਾ, ਪਰ ਇਨਕਾਰ ਇਹਦੇ ਤੋਂ ਬਰਦਾਸ਼ਤ ਨਹੀਂ ਹੋਈ। ਸੋ ਇਹਨੂੰ ਇਹ ਵੀ ਪਤਾ ਸੀਗਾ ਵੀ ਹੁਣ ਮੈਂ ਕਰਨਾ ਕੀ ਆ। ਉਸ ਤੋਂ ਬਾਅਦ ਇਹਨੇ ਕੁੜੀ ਦਾ ਗਲ ਘੁੱਟਿਆ ਉਹਦੀ ਹੀ ਚੁੰਨੀ ਦੇ ਨਾਲ। ਜਦੋਂ ਇਸਨੇ ਉਸਦਾ ਗਲ ਘੁੱਟਿਆ, ਪਹਿਲਾਂ ਉਸਦੀ ਪਕੜ ਕਾਫੀ ਮਜ਼ਬੂਤ ਸੀ, ਫਿਰ ਹੌਲੀ ਹੌਲੀ ਉਹ ਪਕੜ ਢਿੱਲੀ ਹੁੰਦੀ ਗਈ ਜਿਵੇਂ ਜਿਵੇਂ ਉਸਦੇ ਸਾਹ ਰੁਕਦੇ ਗਏ। ਉਸ ਤੋਂ ਬਾਅਦ ਇਸ ਨੇ ਉਸਨੂੰ ਮਾਰ ਕੇ ਪੱਖੇ ਨਾਲ ਲਟਕਾ ਦਿੱਤਾ, ਹੱਥ ਪੈਰ ਬੰਨ੍ਹ ਦਿੱਤੇ, ਗੇਟ ਨੂੰ ਲੌਕ ਲਾ ਦਿੱਤਾ ਅਤੇ ਇਸ ਨੇ ਆਪਣੀ ਸਕੂਟਰੀ ਚੱਕੀ ਅਤੇ ਉਹਨਾਂ ਸਾਰੇ ਸੀ ਸੀ ਟੀ ਵੀ ਕੈਮਰਿਆਂ ਦੇ ਮੂਹਰ ਦੀ ਲੰਘਿਆ ਜਿੱਥੋਂ ਇਹਨੂੰ ਪਤਾ ਸੀ ਵੀ ਹੁਣ ਪੁਲਿਸ ਜਦੋਂ ਮੈਨੂੰ ਲੱਭੂਗੀ ਤਾਂ ਉਹ ਮੈਨੂੰ ਈਜ਼ੀਲੀ ਲੱਭ ਸਕੇ ਮੈਂ ਜਾ ਕਿੱਧਰ ਰਿਹਾ। ਉਸ ਤੋਂ ਬਾਅਦ ਇਹ ਸਾਰੇ ਸੀ ਸੀ ਟੀ ਵੀ ਕੈਮਰਿਆਂ ਮੂਹਰ ਦੀ ਲੰਘਿਆ, ਪਰ ਇਹਨੇ ਆਪਣੇ ਮੂੰਹ ਦੇ ਉੱਪਰ ਇੱਕ ਕੱਪੜਾ ਬੰਨ੍ਹਿਆ, ਰੁਮਾਲ ਟਾਈਪ, ਕਿਉਂਕਿ ਇਹਨੂੰ ਪਤਾ ਸੀ ਵੀ ਪੁਲਿਸ ਨੂੰ ਥੋੜ੍ਹਾ ਬਹੁਤ ਤਾਂ ਲੱਗਣਾ ਚਾਹੀਦਾ ਵੀ ਮੈਂ ਭੱਜਣ ਦੀ ਕੋਸ਼ਿਸ਼ ਕੀਤੀ ਆ। ਸੋ ਉਸ ਤੋਂ ਬਾਅਦ ਇਹ ਇੱਕ ਪੈਟਰੋਲ ਪੰਪ ਦੇ ਉੱਤੇ ਗਿਆ, ਜੋ ਇਸ ਦੀ ਪਲੈਨਿੰਗ ਦਾ ਹਿੱਸਾ ਸੀ। ਉੱਥੇ ਜਾ ਕੇ ਇਹਨੇ ਤੇਲ ਪਵਾਇਆ। ਤੇਲ ਪਵਾਉਣ ਤੋਂ ਬਾਅਦ ਇਹਨੇ ਉਸ ਬੰਦੇ ਨੂੰ ਥੋੜ੍ਹਾ ਰਾਹ ਪੁੱਛਿਆ ਵੀ ਮੈਂ ਜਾਣਾ, ਸੋ ਤੂੰ ਮੈਨੂੰ ਰਾਹ ਦੱਸ। ਉਹ ਵੀ ਇਸ ਦੇ ਪਲੈਨਿੰਗ ਦਾ ਹਿੱਸਾ ਸੀ, ਕਿਉਂਕਿ ਇਹਨੂੰ ਪਤਾ ਸੀ ਵੀ ਜੇ ਮੈਂ ਇੱਥੋਂ ਰਾਹ ਪੁੱਛੂੰਗਾ, ਪੁਲਿਸ ਉਸ ਤੋਂ ਬਾਅਦ ਆਊਗੀ, ਚੈੱਕ ਕਰੂਗੀ ਵੀ ਇਹ ਪੰਪ 'ਤੇ ਆਇਆ, ਇਹਨੇ ਕਿਸੇ ਨੂੰ ਬੁਲਾਇਆ, ਤਾਂ ਇਹਨੇ ਬੁਲਾਉਣ ਦੇ ਉਪਰੰਤ ਉਹਦੇ ਨਾਲ ਕੀ ਗੱਲ ਕੀਤੀ। ਸੋ ਇਸ ਤੋਂ ਬਾਅਦ ਇਸਨੇ ਪੂਰੀ ਪਲੈਨਿੰਗ ਦੇ ਅਨੁਸਾਰ ਰਾਹ ਪੁੱਛਣ ਤੋਂ ਬਾਅਦ ਇਹਨੇ ਉਸੇ ਡਾਇਰੈਕਸ਼ਨ ਵਿੱਚ ਆਪਣੀ ਸਕੂਟਰੀ ਲੈ ਗਿਆ ਤੇ ਇਸਨੇ ਉਸ ਤੋਂ ਬਾਅਦ ਅਗਲੇ ਸ਼ਹਿਰ ਵਿੱਚ ਜਾ ਕੇ ਆਪਣੀ ਸਕੂਟਰੀ ਛੱਡ ਦਿੱਤੀ। ਸੋ ਇਸ ਤੋਂ ਬਾਅਦ ਇਸ ਦਾ ਪਲਾਨ ਅੱਗੇ ਸਟਾਰਟ ਇਹ ਹੋਇਆ, ਉੱਥੋਂ ਆਉਣ ਲੱਗਿਆ ਇਹ ਸੇਮ ਕੁੜੀ ਜਾਣੀ ਕਿ ਮੀਨਾਕਸ਼ੀ ਬਣ ਕੇ ਵਾਪਸ ਆਇਆ ਬੱਸ ਵਿੱਚ। ਸੋ ਇਹਨੂੰ ਇਹ ਵੀ ਪਤਾ ਸੀ ਵੀ ਪੁਲਿਸ ਹਮੇਸ਼ਾ ਸ਼ਹਿਰ ਤੋਂ ਬਾਹਰ ਜਾਣ ਦੇ ਰਾਹ ਲੱਭਦੀ ਦੇਖਦੀ ਆ ਵੀ ਚੋਰ ਅੱਗੇ ਗਿਆ, ਪਰ ਪੁਲਿਸ ਨੂੰ ਇਹ ਵੀ ਪਤਾ ਵੀ ਕਦੇ ਵੀ ਚੋਰ ਉਸੇ ਜਗ੍ਹਾ ਦੇ ਉੱਪਰ ਵਾਪਸ ਨਹੀਂ ਆਉਂਦਾ। ਕਤਲ ਕਰਨ ਤੋਂ ਬਾਅਦ ਕਾਤਲ ਵਾਪਸ ਨਹੀਂ ਆਉਂਦਾ, ਚੋਰ ਚੋਰੀ ਕਰਨ ਤੋਂ ਬਾਅਦ ਵਾਪਸ ਨਹੀਂ ਆਉਂਦਾ। ਸੋ ਇਸ ਤੋਂ ਬਾਅਦ ਇਹ ਵਾਪਸ ਆਇਆ ਗੁੜਗਾ ਵਾਪਸ ਆਇਆ ਆਪਣੇ ਕੋਟਾ। ਕੋਟਾ ਵਾਪਸ ਆਉਣ ਤੋਂ ਬਾਅਦ ਇਸਨੇ ਉਹੀ ਗੁੜਗਾਉਂ ਦੀ ਬੱਸ ਫੜੀ। ਬੱਸ ਵਿੱਚ ਬੈਠ ਕੇ ਇਹ ਦੇਹਰਾਦੂਨ, ਪਟਨਾ, ਆਗਰਾ ਇੱਦਾਂ ਕਾਫੀ ਦਿਨਾਂ ਤੱਕ ਭਟਕਦਾ ਰਿਹਾ, ਪਰ ਇਸ ਕੋਲੇ ਹੌਲੀ ਹੌਲੀ ਪੈਸੇ ਮੁੱਕ ਗਏ। ਜਦੋਂ ਇਸ ਕੋਲੇ ਪੈਸੇ ਮੁੱਕੇ ਤਾਂ ਇਸ ਨੇ ਸੋਚਿਆ ਮੈਂ ਕਿਸੇ ਨੂੰ ਕਾਲ ਕਰੂੰਗਾ, ਪਰ ਕਾਲ ਇਹਦੇ ਪਲੈਨਿੰਗ ਦਾ ਹਿੱਸਾ ਨਹੀਂ ਸੀ। ਇਹਨੂੰ ਪਤਾ ਸੀ ਜੇ ਮੈਂ ਕਿਸੇ ਨੂੰ ਕਾਲ ਕੀਤੀ ਤਾਂ ਮੇਰੀ ਕਾਲ ਟੈਪ ਹੋ ਸਕਦੀ ਆ। ਫਿਰ ਇਸ ਨੇ ਸੋਚਿਆ ਵੀ ਚਲੋ ਮੈਂ ਆਪਣੀ ਭੈਣ ਦੇ ਘਰੇ ਜਾਂਦਾ, ਹੁਣ ਤਾਂ ਕਾਫੀ ਦਿਨ ਹੋ ਗਏ ਆ, ਛੇ ਸੱਤ ਦਿਨ ਹੋ ਗਏ ਆ, ਪੁਲਿਸ ਉੱਥੋਂ ਆ ਕੇ ਵਾਪਸ ਚਲੀ ਗਈ ਹੋਊਗੀ। ਸੋ ਇੱਥੇ ਇਸ ਨੇ ਬਹੁਤ ਵੱਡੀ ਗਲਤੀ ਕੀਤੀ। ਸੋ ਇਹਨੂੰ ਨਹੀਂ ਸੀ ਪਤਾ ਵੀ ਪੁਲਿਸ ਦੀ ਇਹਦੇ ਉੱਪਰ ਨਿਗਾਹ। ਜਦੋਂ ਇਹ ਉੱਥੇ ਜਾਂਦਾ ਤਾਂ ਇਹ ਜਦੋਂ ਆਪਣੀ ਭੈਣ ਦੇ ਘਰੇ ਵੜਦਾ ਤਾਂ ਪੁਲਿਸ ਇਹਨੂੰ ਦਬੋਚ ਲੈਂਦੀ ਆ। ਸੋ ਇੱਦਾਂ ਇਹ ਇੱਕ Perfect Murder ਕਰਦਾ ਕਰਦਾ ਫੜਿਆ ਗਿਆ। ਸੋ ਕੋਈ ਵੀ ਚੀਜ਼ ਇੰਨੀ ਪਰਫੈਕਟ ਨਹੀਂ ਹੁੰਦੀ, ਕਿਉਂਕਿ ਫਿਲਮਾਂ ਵਿੱਚ ਦਿਖਾਇਆ ਜਾਂਦਾ, ਪਰ ਉਹ ਅਸਲੀਅਤ ਜ਼ਿੰਦਗੀ ਵਿੱਚ ਚੀਜ਼ਾਂ ਕੁਛ ਹੋਰ ਹੁੰਦੀਆਂ ਨੇ। ਸੋ ਇਹ ਸੀ ਜੀ ਅੱਜ ਦੀ ਆਪਣੀ ਸਟੋਰੀ, ਜਿਹਦੇ ਵਿੱਚ ਕਿਵੇਂ ਇੱਕ ਅਧਿਆਪਕ ਨੇ ਆਪਣੇ ਹੀ ਇੱਕ ਸਟੂਡੈਂਟ 'ਤੇ ਮਾੜੀ ਅੱਖ ਰੱਖੀ ਅਤੇ ਉਸ ਦਾ ਅੰਜਾਮ ਕੁੜੀ ਨੂੰ ਜਾਨ ਦੇਣੀ ਪਈ, ਪਰ ਉਹ ਵੀ ਸਲਾਖਾਂ ਤੋਂ ਨਹੀਂ ਬਚ ਸਕਿਆ। ਸੋ ਮਿਲਦੇ ਹਾਂ ਜੀ ਅਗਲੀ ਸਟੋਰੀ ਵਿੱਚ, ਧੰਨਵਾਦ। ਚੈਨਲ ਨੂੰ।